ਇਕੱਲੇ ਨਾਲ ਵੀ ਚੱਲ ਜਾਂਦੀ ਹੈ। ਇਹਦੇ ਵਾਲੀ ਮੱਤ ਤਾਂ ਇਕੱਲੇ ਮਨ ਨਾਲ ਚੱਲੀ ਜਾਂਦੀ ਹੈ, ਉਹ ਦੂਏ ਦੀ ਲੋੜ ਨਹੀਂ ਹੈ। ਇਹ ਦੋਹਾਂ ਬਿਨਾਂ ਚੱਲਦੀ ਹੋਈ ਨਹੀਂ, ਇਹ ਮੱਤ ਨਹੀਂ ਚੱਲਦੀ ਮਨ ਨਾਲ ਚਿੱਤੇ ਇਕੱਠੇ ਲੱਗੇ ਬਿਨਾਂ। ਇਹ ਚੱਲਦੀ ਹੈ, ਇਹ ਤਾਂ ਦੋਏ ਲੱਗਣਗੇ ਤਾਂ ਚੱਲਦੀ ਹੈ। ਫੇਰ ਵੀ ਸਾਰਾ ਧਿਆਨ ਨਿਸ਼ਾਨਾ ਹੋਊਗਾ ਪੂਰਾ, ਅਡੋਲ ਹੋ ਕੇ ਨਿਸ਼ਾਨੇ ਤੇ ਜਾਊ, ਜਾਂ ਕੰਬਦਾ ਨਿਸ਼ਾਨੇ ਤੇ ਵੀ ਨਹੀਂ ਜਾਣੀ। ਫਿਰ ਨਿਸ਼ਾਨਾ ਤਾਂ ਹੋਊ ਜੇ ਸਾਰਾ ਅਡੋਲ ਹੋ ਜਾਏਗਾ ਤੂੰ, ਅਡੋਲ ਹੋਏ ਤੇ ਨਿਸ਼ਾਨੇ ਤੇ ਜਾਊ। ਇਹ ਔਖੀ ਹੈ ਗੱਲ।
ਨਿਰਭੈ ਹੋਏ ਭਜੋ ਭਗਵਾਨ।
ਹਾਂ, ਇਹ ਤਾਂ ਔਖੀ ਹੈ, ਇਹ ਤਾਂ ਦੋ ਹੱਥਾਂ ਨਾਲ ਚੱਲਦੀ ਹੋ ਨਹੀਂ ਹੈ, ਉਹ ਇੱਕ ਹੱਥ ਨਾਲ ਚੱਲੀ ਜਾਂਦੀ, ਉਹਦਾ ਕੋਈ ਰੌਲਾ ਨਹੀਂ।
ਸੇਈ ਤੁਧਨੋ ਗਾਵੇ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਸਹੀ ਤੁਧ ਨੂੰ ਗਾਵਣ ਜੋ ਤੁਧ ਭਾਵਣ। ਕੇਵਲ ਦਰਗਾਹ ਵਿੱਚ ਗਾਉਣਾ ਉਹਨਾਂ ਦਾ ਕਬੂਲ ਹੈ, ਅਸਲ ਵਿੱਚ ਉਹੀ ਗਾ ਰਹੇ ਨੇ ਤੈਨੂੰ ਜੋ ਤੁਧ ਭਾਵਣ, ਜਿਨ੍ਹਾਂ ਦਾ ਗਾਉਣਾ ਦਰਗਾਹ 'ਚ ਤੈਂ ਕਬੂਲ ਕਰ ਲਿਆ। ਉਹ ਕੌਣ ਨੇ? ਰੱਤੇ ਤੇਰੇ ਭਗਤ ਰਸਾਲੇ, ਤੇਰੇ ਰੰਗ ਚ ਰੰਗੇ ਹੋਏ। ਰੱਤੇ ਤੇਰੇ ਰੰਗ ਚ ਰੰਗੇ ਹੋਏ, ਤੇਰੇ ਭਗਤ ਰਸਾਲੇ, ਜਿਨ੍ਹਾਂ ਵਿੱਚ ਨਾਮ ਰਸ ਹੈ, ਨਾਮ ਦਾ ਰਸ ਆਉਂਦਾ, ਨਾਮ ਰਸ ਨਾਲ ਭਰਪੂਰ ਰਸਾਲੇ। ਰੱਤੇ ਤੇਰੇ ਭਗਤ ਰਸਾਲੇ, ਇਹ ਉਹਨਾਂ ਦਾ ਗਾਉਣਾ ਕਬੂਲ ਹੈ, ਬਾਕੀ ਕਿਸੇ ਦਾ ਵੀ ਕਬੂਲ ਨਹੀਂ।
ਰਸਾਲੇ।
ਸਾਰਾ ਸੰਸਾਰ ਇਹ ਗਾਉਂਦਾ। ਕੀ ਜੜ ਕੀ ਚੇਤਨ, ਸਾਰੇ ਹੀ ਨੇ ਤੇਰੇ ਹੁਕਮ 'ਚ, ਸਾਰੇ ਹੀ ਹੁਕਮ 'ਚ ਨੇ, ਪਰ ਕਬੂਲ ਉਹਨਾਂ ਦਾ ਹੈ ਹੁਕਮ ਦੇ ਵਿੱਚ ਰਹਿਣਾ ਜਿਨ੍ਹਾਂ ਨੇ ਹੁਕਮ ਪਛਾਣ ਕੇ ਰਹਿੰਦੇ ਨੇ, ਹੁਕਮ ਨੂੰ ਪਛਾਣ ਕੇ, ਹੁਕਮ ਨੂੰ ਬੁੱਝ ਕੇ ਹੁਕਮ 'ਚ ਰਹਿੰਦੇ ਨੇ, ਉਹਨਾਂ ਦਾ ਰਹਿਣਾ ਕਬੂਲ ਹੈ। ਬਾਕੀ ਤਾਂ ਬਿਨਾਂ ਬੁੱਝੇ ਤੇ ਹੀ ਨੇ, ਬਾਕੀ ਤਾਂ ਜ਼ਬਰਦਸਤੀ ਉਹ ਰੱਖੇ ਹੋਏ ਨੇ ਹੁਕਮ 'ਚ, ਰੱਖੇ ਹੋਏ ਨੇ ਹੁਕਮ 'ਚ, ਰਹਿੰਦੇ ਨਹੀਂ ਹੁਕਮ 'ਚ। ਉਹ ਇੱਕ ਰੱਖਣਾ ਹੁੰਦਾ, ਇੱਕ ਰਹਿੰਦਾ ਹੁਕਮ 'ਚ। ਇੱਕ ਹੁਕਮ 'ਚ ਰੱਖਿਆ ਹੋਇਆ, ਇੱਕ ਹੁਕਮ 'ਚ ਰਹਿੰਦਾ ਹੀ ਹੁਕਮ 'ਚ। ਉਹਨੂੰ ਹੁਕਮ ਮਿੱਠਾ ਲੱਗਦਾ, ਹੁਕਮ ਨੂੰ ਛੱਡਦਾ ਨਹੀਂ, ਟੁੱਟਦਾ ਨਹੀਂ। ਇੱਕ ਦਾ ਖਤਰਾ ਹੈ ਛੱਡ ਦੇਣ ਦਾ, ਉਹ ਪ੍ਰੈਸ਼ਰ ਨਾਲ ਰੱਖਿਆ ਹੋਇਆ, ਉਹਦਾ ਨਟ ਬੋਲਟ ਕੱਸ ਕੇ ਰੱਖਿਆ ਹੋਇਆ, ਉਹਦਾ ਟਾਈਟ ਕਰਕੇ ਰੱਖਿਆ ਹੋਇਆ, ਨਹੀਂ ਉਹ ਤਾਂ ਵਿਖਰ ਜਵੇ। ਦੋਹਾਂ ਦਾ ਫਰਕ ਹੈ ਰਹਿਣ।
ਇੱਕ ਤਾਂ ਮਜਬੂਰੀ ਨੂੰ ਰਹਿੰਦਾ ਹੁਕਮ 'ਚ, ਇਹ ਖੁਸ਼ੀ ਨਾਲ ਰਹਿੰਦਾ, ਮਿੱਠਾ ਲੱਗਦਾ ਭਾਣਾ। ਦੋਵਾਂ 'ਚ ਫਰਕ ਹੈ। ਇੱਕ ਤਾਂ ਡਰਦਾ ਹੁਕਮ ਮੰਨਦਾ ਸਰਕਾਰ ਦਾ, ਇਹ ਖੁਸ਼ੀ ਨਾਲ ਹੁਕਮ ਮੰਨਦਾ ਸਰਕਾਰ ਦਾ। ਦੋਵਾਂ 'ਚ ਫਰਕ ਹੈ।
ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, Nanak ਕਿਆ
ਹੋਰ ਕਿੰਨੇ ਗਾਉਂਦੇ ਹੋਣੇ ਨੇ ਬਾਕੀ ਹੋਰ ਧਰਤੀਆਂ ਜਿਹੜੀਆਂ ਨੇ, ਮੈਂ ਤਾਂ ਇਹ ਧਰਤੀ ਦੀ ਗੱਲ ਕੀਤੀ ਹੈ। ਜਿੰਨੇ ਏਰੀਏ 'ਚ ਅਸੀਂ ਰਹਿੰਦੇ ਹਾਂ, ਮੇਰਾ ਆਲਾ ਦੁਆਲਾ ਜਿਹੜਾ ਕੁਛ ਹੈ, ਉਹੀ ਗੱਲ ਕੀਤੀ ਹੈ ਨਾ। ਉਹੀ ਕਰਨ ਦੀ ਲੋੜ ਸੀ, ਉਹੀ ਅਸੀਂ ਸਮਝ ਸਕਦੇ ਹਾਂ। ਹੋਰ ਕਿੰਨੇ ਗਾਉਂਦੇ ਹੋਣਗੇ ਇਹਦੇ ਇਲਾਵਾ, ਉਹ ਮੈਨੂੰ ਪਤਾ ਨਹੀਂ। ਸੇ ਮੈਂ ਚਿਤਨਾਵਣ, ਉਹ ਮੇਰੇ ਚੇਤੇ ਤੋਂ ਬਾਹਰ ਨੇ, ਮੈਂ ਦੇਖੇ ਨਹੀਂ। ਜਦ ਦੇਖਾ ਤਬ ਗਾਵਾਂ। ਜੋ ਚੀਜ਼ ਮੈਂ ਦੇਖੀ ਹੈ ਉਸੇ ਨੂੰ ਮੈਂ ਕਹਿ ਸਕਦਾ, ਜੋ ਦੇਖਿਆ ਹੀ ਨਹੀਂ ਮੈਂ ਕਿਵੇਂ ਕਹਿ ਦੂੰ। ਹੁਣ ਦੱਸੋ ਵੀ ਕਿੰਨਾ ਕੁ ਗਿਆਨ ਹੈ ਇਹ ਸਾਡਾ Gurbani ਦਾ। ਰਹਿ ਗਿਆ ਨਾ ਕਣਕਾ, ਬਣ ਗਿਆ ਨਾ ਕਣਕਾ ਇੱਥੇ ਆ ਕੇ। ਸੇ ਮੈਂ ਚਿੱਤ ਨਾ ਆਵਣ। ਜੇ ਅਸੀਂ ਇਹਨੂੰ ਸਾਇੰਸ ਮੰਨ ਲਈਏ, ਸਾਇੰਸ ਨਹੀਂ ਇੱਥੇ ਰਹਿੰਦੀ ਹੁਣ ਇਹ। ਬਾਕੀ ਤਾਂ ਕਹਿੰਦਾ ਰਚਨਾ ਦਾ ਮੈਨੂੰ ਪਤਾ ਹੀ ਨਹੀਂ, ਸਾਇੰਸ ਕਿੱਥੇ ਰਹਿ ਗਈ। ਫਿਰ Gurbani ਅਧੂਰੀ ਹੋ ਜੂਗੀ ਇੱਥੇ ਆ ਕੇ ਜੇ ਅਸੀਂ ਇਹਨੂੰ ਸਾਇੰਸ ਮੰਨ ਲਿਆ। ਅਧੂਰੀ ਹੈ ਫਿਰ ਇਹ। ਸਾਇੰਸ ਦਾ ਪੱਖ ਉਹਨਾਂ ਨੇ ਦੱਸਿਆ ਹੀ ਨਹੀਂ, ਵਿਸ਼ਾ ਹੀ ਨਹੀਂ ਸਾਡਾ ਸਾਇੰਸ ਦਾ ਪੱਖ, Gurbani ਦਾ ਵਿਸ਼ਾ ਨਹੀਂ ਹੈ। ਉਹ ਸਮਝਾਉਣ ਵਾਸਤੇ ਦੱਸਿਆ ਜੋ ਕੁਝ ਦੱਸਿਆ, ਸਮਝਾਉਣ ਵਾਸਤੇ ਦੱਸਿਆ ਜੋ ਕੁਝ ਦੱਸਿਆ। ਸਾਇੰਸ ਦੀ ਖੋਜ ਨਹੀਂ ਹੈ, ਮਾਇਆ ਦੀ ਖੋਜ ਨਹੀਂ ਹੈ। ਜੋ ਦੇਖਿਆ ਉਹਨਾਂ ਨੂੰ ਦੱਸਤਾ, ਜੋ ਮੂਹਰੇ ਦੱਸਤਾ ਸਾਹਮਣੇ, ਉਹ ਜੋ ਸਮਝਾਤਾ ਬਾਹਰ ਕੱਢਣ। ਮਾਇਆ ਤਾਂ ਸਮਝਾਈ ਆ ਉਹਨੇ ਕਿ ਮਾਇਆ ਤੋਂ ਬਾਹਰ ਕੱਢਣ ਵਾਸਤੇ, ਔਰ ਜਿੰਨੀ ਕੁ 'ਚ ਫਸਿਆ ਹੈ ਜੋ ਬਾਹਰ ਕੱਢਣਾ, ਜਿੱਥੇ ਫਸੇ ਹੀ ਨਹੀਂ ਹੋਏ ਉਹ ਤੋਂ ਬਾਹਰ ਕੀ ਕੱਢਣਾ। ਜਿਹੜੇ ਦਲਦਲ 'ਚ ਅਸੀਂ ਫਸੇ ਹਾਂ ਉੱਥੋਂ ਹੀ ਬਾਹਰ ਕੱਢਣਾ। ਦੁਨੀਆ ਭਰ ਦੀਆਂ ਦਲਦਲਾਂ ਨੇ ਸਾਨੂੰ ਕੀ ਲੱਗੇ, ਬਾਕੀ ਦਲਦਲਾਂ 'ਚ ਅਸੀਂ ਫਸੇ ਹੀ ਨਹੀਂ ਹੋਏ, ਨਾ ਅਸੀਂ ਉੱਥੇ ਜਾਣਾ, ਸਿੱਧਾ ਆਪਣੇ ਘਰ ਚਲੇ ਜਾਣਾ। ਸਾਨੂੰ ਉਹ ਦਲਦਲਾਂ ਦੇ ਕੀ ਲੱਗੇ, ਉੱਥੇ ਦਾ ਗਿਆਨ ਉੱਥੇ ਦਿੰਦੇ ਰਹਿਣ ਜਿਹੜੇ ਫਸਣਗੇ, ਉਹ ਅਲੱਗ ਪਿਆ। ਹਾਂਜੀ। ਸੇ ਮੈਂ ਚਿਤਨਾ ਆਵਣ Nanak ਕਿਆ, ਉਹਨਾਂ ਦੀ ਵਿਚਾਰ Nanak ਕੀ ਕਰੇ, ਮੈਨੂੰ ਪਤਾ ਹੀ ਨਹੀਂ ਜਿਹਦਾ।
ਵਿਚਾਰੇ।
ਆ ਜਿੰਨੇ ਕੁ ਮੈਂ ਦੇਖਿਆ ਵਿਚਾਰ ਦੱਸ ਦਿੱਤੀ, ਜਿਹੜਾ ਮੈਂ ਦੇਖਿਆ ਹੀ ਨਹੀਂ ਮੈਂ ਉਹਦੀ ਵਿਚਾਰ ਕਿਵੇਂ ਦੱਸਾਂ ਤੁਹਾਨੂੰ, ਕੀ ਕਰਾਂ, ਕੀ ਵਿਚਾਰਾਂ ਉਹਨਾਂ ਨੂੰ ਮੈਂ।
ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ।
ਇੱਥੇ ਵਿਚਾਰੇ ਲਫ਼ਜ਼ ਵਰਤ ਲਿਆ ਹੁਣ। ਸਤ ਸੰਤੋਖ ਵਿਚਾਰ ਉੱਥੇ ਤਾਂ ਕਿਹਾ ਪਿੱਛੇ ਅੱਗੇ। ਸਤ ਸੰਤੋਖ ਵਿਚਾਰੋ, ਵਿਚਾਰੋ ਨੂੰ ਤੀ ਵਸਤੀ ਗਿਣ ਲਿਆ, ਵਿਚਾਰਿਆ ਹੋਇਆ ਸਭ ਕੁਝ। ਵਿਚਾਰੇ ਤੀ ਵਸਤ ਕਿਵੇਂ ਬਣ ਲਈ? ਵਸਤ ਕੈ ਸਤ ਸੰਤੋਖ, ਸਤ ਸੰਤੋਖ ਦਾ ਐਡਜੈਕਟਿਵ ਹੈ ਉਹ ਸੰਤੋਖ ਜਿਹੜਾ ਹਮੇਸ਼ਾ ਰਹਿਣ ਵਾਲਾ ਹੋਵੇ। ਸਤ ਨਾਮ, ਸਤ ਪੁਰਖ, ਪੁਰਖ ਦੇ ਨਾਲ ਸਤ ਐਡਜੈਕਟਿਵ ਹੈ। ਐਵੇਂ ਨਾਮ ਦੇ ਨਾਲ ਸਤ ਐਡਜੈਕਟਿਵ ਹੈ, ਐਵੇਂ ਸੰਤੋਖ ਨਾਲ। ਸੰਤੋਖ ਕੱਲਾ ਵੀ ਹੁੰਦਾ ਨਾ। ਸੱਚ ਮਿਲਿਆ ਸੰਤੋਖੀਆਂ, ਸੇਵ ਕੀਤੀ ਸੰਤੋਖੀ, ਜਿਹਨੂੰ ਸੱਚੋ ਸੱਚ ਤੇ ਆਇਆ। ਕੱਲਾ ਸੰਤੋਖ ਨਹੀਂ ਆਇਆ ਬਾਣੀ 'ਚ। ਸਤ ਸੰਤੋਖ ਇਹ ਹੈ, ਐਸਾ ਸੰਤੋਖ ਜਿਹਨੂੰ ਸਾਰੀ ਮਾਇਆ ਦੁਨੀਆ ਦੀ ਤੋੜ ਨਾ ਸਕੇ। ਸਗਲ ਸ੍ਰਿਸ਼ਟ ਦਾ ਉਹਨੂੰ ਰਾਜ ਵੀ ਦੇਵੇ, ਉਹ ਕਹੇ ਮੈਂ ਦੁਨੀਆ 'ਚ ਨਹੀਂ ਰਹਿਣਾ। ਉਹਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਦੇਵੇ ਨਾ ਕੋਈ, ਉਹ ਕਹੇ ਵੀ ਤੂੰ ਇੱਥੇ ਹੀ ਰਹਿ, ਉਹ ਕਹੇ ਮੈਂ ਨਹੀਂ ਰਹਿਣਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਤਾਂ ਹੀ ਕਿਹਾ ਹੋਇਆ Gurbani, ਤਾਂ ਹੀ ਕਿਹਾ ਹੋਇਆ।
ਦੁਖੀਆ।
ਕਹਿੰਦੇ ਉਹਦਾ ਦੁਖੀਆ ਹੁੰਦਾ ਸਾਰਿਆਂ ਨੂੰ। ਹਰ ਕਾ ਨਾਮ ਜਪਤ ਹੋਏ ਸੁਖੀਆ, ਸੁਖੀਆ ਦਾ ਹਰ ਕਾ ਨਾਮ ਜਪਿਆ ਹੈ ਜਿਹਦਾ ਉਹ ਹੈ। ਸਤ ਸੰਤੋਖ ਜਿਹੜਾ ਲਫ਼ਜ਼ ਹੈ, ਇੱਕ ਸ਼ਬਦ ਹੈ।
ਸਤ ਸੰਤੋਖ ਹੋਵੇ ਅਰਦਾਸ।
ਸਤ ਸੰਤੋਖ ਲੈ ਲੜਨੇ ਲੱਗਾ, ਕਬੀਰ ਕਹਿੰਦਾ ਉੱਥੇ, ਉੱਥੋਂ ਆਇਆ ਹੋਇਆ ਸਤ ਸੰਤੋਖ ਇਹ ਕਬੀਰ ਤੋਂ, ਪਹਿਲਾਂ ਕਬੀਰ ਦਾ ਵਰਤਿਆ ਹੋਇਆ। ਸਤ ਸੰਤੋਖ ਲੈ ਲੜਨੇ ਲੱਗਾ। ਕੀ ਸੀ ਉਹ ਸਤ ਸੰਤੋਖ? ਤੋੜੇ ਦੋਏ ਦਰਵਾਜ਼ਾ, ਪੁੰਨ ਪਾਪ ਦੇ ਦੋਏ ਦਰਵਾਜ਼ੇ ਤੋੜਤੇ। ਸਤ ਸੰਤੋਖ ਕੀ ਸੀ? ਨਾਮ ਇਹ ਸੀ। ਕੱਟੀ ਕਾਲ ਭੈ ਫਾਸੀ, ਕਾਲ ਭੈ ਫਾਸੀ ਨਾਮ ਨਾਲੇ ਕੱਟੀ। ਅਸਲ 'ਚ ਗਿਆਨ ਖੜਗ ਜਿਹੜੀ ਹੈ ਸਤ ਸੰਤੋਖ ਹੈ। ਗਿਆਨ ਖੜਗ ਹੈ, ਸਤ ਸੰਤੋਖ ਵਾਲੀ ਤਲਵਾਰ ਹੈ। ਤੋੜੇ ਦੋਏ ਦਰਵਾਜ਼ਾ, ਦਾਸ ਕਬੀਰ ਚੜਿਓ ਗੜ ਉੱਪਰ ਨਾ, ਸਾਧ ਸੰਗਤ ਔਰ ਗੁਰ ਕਿਰਪਾ ਤੇ ਪਕੜਿਓ ਗੜਕਾ।
ਰਾਜਾ।